ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਤੁਹਾਨੂੰ ਸ਼ਾਂਤੀ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਗਲਾਤੀਆਂ ਦੀ ਪੱਤਰੀ ਉਸ ਦਾ ਪੰਜ ਅਧਿਆਇ ਉਸ ਦੀ ਇੱਕ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜੁਪੋ। ਤੁਹਾਨੂੰ ਸਾਰਿਆਂ ਨੂੰ ਭਾਰਤ ਦੇ ਇਸ ਉਣਾਸੀਵੇਂ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਜ਼ਾਦੀ ਦਾ ਮਹੱਤਵ ਪਿਆਰੋ ਉਹੀ ਸਮਝਦਾ ਹੈ ਜਿਸ ਨੇ ਕਦੇ ਦਾਸ ਜਾਂ ਗੁਲਾਮੀ ਦਾ ਅਨੁਭਵ ਕੀਤਾ ਹੋਵੇ। ਗੁਲਾਮੀ ਦਾ ਮੁੱਖ ਕਾਰਨ ਹੈ ਸ਼ਿਕਾਰ ਹੋਣਾ। ਸ਼ਿਕਾਰ ਕਰਨ ਵਾਲੇ ਸ਼ਿਕਾਰੀ ਦੇ ਵਿਵਹਾਰ ਨੂੰ ਵੇਖੋ। ਸ਼ਿਕਾਰੀ ਜਾਲ ਫੈਲਾਉਣ ਤੋਂ ਪਹਿਲਾਂ ਉਸ ਦੇ ਹੇਠਾਂ ਵੱਡੀ ਮਾਤਰਾ ਵਿੱਚ ਦਾਣੇ ਸੁੱਟ ਦਿੰਦਾ ਹੈ। ਪੰਛੀ ਦਾਣੇ ਵੇਖਦੇ ਹਨ ਅਤੇ ਉਸ ਦੇ ਵੱਲ ਖਿੱਚੇ ਜਾਂਦੇ ਹਨ। ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੂੰ ਛੋਟੇ-ਛੋਟੇ ਦਾਣੇ ਤਾਂ ਦਿਖਾਈ ਦਿੰਦੇ ਹਨ, ਪਰ ਉਹਨਾਂ ਦੇ ਉੱਪਰ ਵਿਛਾਇਆ ਹੋਇਆ ਵੱਡਾ ਜਾਲ ਦਿਖਾਈ ਨਹੀਂ ਦਿੰਦਾ। ਕੁਝ ਦਾਣੇ ਚੁਗਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਇੱਕ ਜਾਲ ਦੇ ਵਿੱਚ ਫਸ ਗਏ ਹਨ। ਉਹ ਕਿਸੇ ਦੇ ਗੁਲਾਮ ਬਣ ਜਾਂਦੇ ਹਨ। ਮਨੁੱਖ ਜਾਤੀ ਦੇ ਨਾਲ ਵੀ ਇਹੋ ਹੀ ਹੋਇਆ। ਅਦਨ ਦੇ ਬਾਗ ਵਿੱਚ ਆਜ਼ਾਦ ਖੁਸ਼ਹਾਲ ਜੀਵਨ ਜੀ ਰਹੇ ਮਨੁੱਖ ਨੇ ਜਦੋਂ ਉਸ ਨੂੰ ਭਲੇ ਬੁਰੇ ਦੀ ਗਿਆਨ ਦੇ ਉਸ ਰੁੱਖ ਦੇ ਫਲ ਨੂੰ ਦੇਖਿਆ, ਤਦ ਉਹ ਫਲ ਜਿਹੜਾ ਸੀ ਉਸ ਨੂੰ ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਲੱਗਾ ਅਤੇ ਉਹ ਬਹੁਤ ਹੀ ਸਵਾਦ ਵਾਲਾ ਵੀ ਸੀ, ਜਿਸ ਦੇ ਕਰਕੇ ਉਹ ਉਹਨਾਂ ਦੇ ਵੱਲ ਨੂੰ ਖਿੱਚੇ ਗਏ। ਉਹਨਾਂ ਨੇ ਉਸ ਨੂੰ ਤੋੜਿਆ ਅਤੇ ਖਾਧਾ ਵੀ। ਤਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਦੀ ਸੁਤੰਤਰਤਾ ਗੁਆਚ ਗਈ ਹੈ। ਉਹ ਪਾਪ ਦੇ ਗੁਲਾਮ ਬਣ ਗਏ ਹਨ। ਪਾਪ ਦੀ ਇਸ ਗੁਲਾਮੀ ਦਾ ਅੰਤ ਪਿਆਰੋ ਕੇਵਲ ਅਤੇ ਕੇਵਲ ਮੌਤ ਹੀ ਹੈ। ਹਾਂ, ਹਰ ਇੱਕ ਮਨੁੱਖ ਇਸ ਗੁਲਾਮੀ ਅਤੇ ਇਸ ਦਾਸਤਵ ਦੇ ਵਿੱਚ ਹੀ ਜਨਮ ਲੈਂਦਾ ਹੈ, ਜਿਸ ਦਾ ਅੰਤ ਪਿਆਰੋ ਉਹ ਸਦਾ ਦੀ ਮੌਤ ਹੈ। ਇਸੇ ਪਾਪ ਦੀ ਗੁਲਾਮੀ ਤੋਂ ਮਨੁੱਖ ਨੂੰ ਛੁਡਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਸ਼ੈਤਾਨ, ਪਾਪ ਅਤੇ ਮੌਤ ਦੇ ਵਿਰੁੱਧ ਲੜਾਈ ਕੀਤੀ। ਸਾਡੇ ਲਈ ਉਹਨਾਂ ਨੇ ਸਲੀਬ ਦੀ ਮੌਤ ਨੂੰ ਸਹਿ ਲਿਆ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਉਹਨਾਂ ਨੇ ਕਬਰ ਦੀ ਉਸ ਸੱਤਾ ਨੂੰ ਵੀ ਮੌਤ ਦੇ ਦੁਆਰਾ ਹਰਾ ਦਿੱਤਾ ਅਤੇ ਉਹਨਾਂ ਨੇ ਉਸ ਮੌਤ ਉੱਪਰ ਜਿੱਤ ਪ੍ਰਾਪਤ ਕੀਤੀ। ਮਨੁੱਖ ਜਾਤੀ ਦੇ ਪਾਪ ਦੀ ਗੁਲਾਮੀ ਅਤੇ ਮੌਤ ਦੀ ਉਸ ਗੁਲਾਮੀ ਤੋਂ ਉਹਨਾਂ ਨੇ ਮਨੁੱਖ ਨੂੰ ਆਜ਼ਾਦ ਕੀਤਾ। ਜੋ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦਾ ਹੈ, ਉਹ ਯੀਸ਼ੂ ਦੀ ਜਿੱਤ ਦਾ ਸਾਂਝੀਦਾਰ ਬਣਦਾ ਹੈ। ਉਸ ਦਾ ਸੱਚਾ ਅਰਥ ਪਿਆਰੋ ਆਜ਼ਾਦ ਹੁੰਦਾ ਹੈ। ਕੀ ਤੁਸੀਂ ਇਸ ਆਜ਼ਾਦੀ ਦੇ ਭਾਗੀਦਾਰ ਬਣਨਾ ਚਾਹੁੰਦੇ ਹੋ? ਪ੍ਰਭੂ ਯੀਸ਼ੂ ਉੱਤੇ ਵਿਸ਼ਵਾਸ ਕਰੋ ਅਤੇ ਅਸਲ ਵਿੱਚ ਆਜ਼ਾਦ ਹੋ ਜਾਓ। ਤੁਸੀਂ ਵੀ ਇਸ ਅਸਲ ਆਜ਼ਾਦੀ ਨੂੰ ਮਾਣ ਸਕੋ। ਪਰਮੇਸ਼ਰ ਅੱਗੇ ਇਹੀ ਮੇਰੀ ਤੁਹਾਡੇ ਸਾਰਿਆਂ ਦੇ ਲਈ ਪ੍ਰਾਰਥਨਾ ਹੈ। ਧੰਨਵਾਦ।